ਕਈ ਵਾਰ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆ ਜਾਂਦਾ ਹੈ ਜਿੱਥੇ ਹਰ ਪਾਸੇ ਧੁੰਦ ਹੀ ਧੁੰਦ ਨਜ਼ਰ ਆਉਂਦੀ ਹੈ। ਭਵਿੱਖ ਦੀ ਚਿੰਤਾ, ਰੋਜ਼ ਦੀ ਭੱਜ ਦੌੜ ਅਤੇ ਕਈ ਵਾਰ ਆਪਣੇ ਹੀ ਮਨ ਦਾ ਸ਼ੋਰ ਸਾਨੂੰ ਇੱਕ ਤੂਫਾਨ ਵਾਂਗ ਘੇਰ ਲੈਂਦਾ ਹੈ।
ਸਹੀ ਗੱਲ ਹੈ।
ਉਸ ਵੇਲੇ ਇੱਕ ਸਵਾਲ ਬਹੁਤ ਡੂੰਘਾ ਹੋ ਕੇ ਉੱਠਦਾ ਹੈ, ਜਦੋਂ ਸਾਰਾ ਸੰਸਾਰ ਹੀ ਇੱਕ ਮਤਲਬ ਅੰਨ੍ਹੇ ਖੂਹ ਵਾਂਗ ਲੱਗਣ ਲੱਗੇ, ਜਿੱਥੇ ਕੋਈ ਰਸਤਾ ਨਾ ਦਿਸਦਾ ਹੋਵੇ, ਤਾਂ ਉੱਥੋਂ ਬਾਹਰ ਨਿਕਲਣ ਦੀ ਸਭ ਤੋਂ ਵੱਡੀ ਰਣਨੀਤੀ ਕੀ ਹੋ ਸਕਦੀ ਹੈ?
ਇਹ ਸਵਾਲ ਦੇਖੋ ਸ਼ਾਇਦ ਹਰ ਇਨਸਾਨ ਆਪਣੇ ਜੀਵਨ ਵਿੱਚ ਕਦੇ ਨਾ ਕਦੇ ਪੁੱਛਦਾ ਹੈ। ਅਤੇ ਜਵਾਬ ਅਕਸਰ ਉੱਥੇ ਹੀ ਹੁੰਦਾ ਹੈ ਜਿੱਥੇ ਅਸੀਂ ਸਭ ਤੋਂ ਘੱਟ ਦੇਖਦੇ ਹਾਂ, ਸਾਡੇ ਅੰਦਰ। ਜਵਾਬ ਹੈ ਭਰੋਸਾ। ਇੱਕ ਅਜਿਹਾ ਭਰੋਸਾ ਜੋ ਸਿਰਫ ਹਾਲਾਤਾਂ ਦੇ ਠੀਕ ਹੋਣ ਤੇ ਨਿਰਭਰ ਨਾ ਹੋਵੇ, ਸਗੋਂ ਹਰ ਹਾਲਤ ਵਿੱਚ ਇੱਕ ਚੱਟਾਨ ਵਾਂਗ ਖੜਾ ਰਹੇ।
ਇਸੇ ਭਰੋਸੇ ਦੀ ਗਹਿਰਾਈ ਨੂੰ ਸਮਝਣ ਲਈ ਅੱਜ ਅਸੀਂ ਇੱਕ ਵਿਚਾਰ ਦੀ ਸ਼ਰਨ ਲਈ ਹੈ। ਇਹ ਵਿਚਾਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੁਆਰਾ ਰਾਗ ਸੂਹੀ ਵਿੱਚ ਉਚਾਰਿਆ ਗਿਆ ਇੱਕ ਪਵਿੱਤਰ ਸ਼ਬਦ ਹੈ। ਕਿਆਂ ਤੋਂ ਬਚ ਕੇ ਉਸ ਪੂਰਨ ਪ੍ਰਭੂ ਨਾਲ ਇੱਕ ਹੋਣ ਦਾ ਅਨੁਭਵ ਕਿਵੇਂ ਕੀਤਾ ਜਾ ਸਕਦਾ ਹੈ?
ਅਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਸਿਰਫ ਸੈਂਕੜੇ ਸਾਲ ਪੁਰਾਣੀ ਇੱਕ ਲਿਖਤ ਨਹੀਂ ਹੈ, ਇਹ ਤਾਂ ਅੱਜ ਇਸ 2026 ਦੇ ਦੌਰ ਵਿੱਚ ਸਾਡੇ ਮਨ ਦੀ ਹਾਲਤ ਲਈ ਇੱਕ ਜਿਉਂਦੀ ਜਾਗਦੀ ਅਗਵਾਈ ਹੈ। ਇਸ ਵਿਚਾਰ ਦਾ ਸਾਰਾ ਕੇਂਦਰ ਦੋ ਸ਼ਬਦਾਂ ਤੇ ਟਿਕਿਆ ਹੈ, ਸ਼ਰਨ ਅਤੇ ਭਰੋਸਾ। ਇਹ ਸਾਨੂੰ ਸਿਖਾਉਂਦੇ ਹਨ ਕਿ ਅਸਲ ਤਾਕਤ ਬਾਹਰ ਦੀ ਦੁਨੀਆ ਨੂੰ ਕਾਬੂ ਕਰਨ ਵਿੱਚ ਨਹੀਂ, ਸਗੋਂ ਆਪਣੇ ਅੰਦਰ ਪੂਰੀ ਤਰ੍ਹਾਂ ਸਮਰਪਣ ਕਰਨ ਵਿੱਚ ਹੈ। ਜਦੋਂ ਸਾਡੀਆਂ ਸਾਰੀਆਂ ਬਾਹਰੀ ਨਿਰਭਰਤਾਵਾਂ, ਜਿਵੇਂ ਪੈਸੇ ਤੇ, ਲੋਕਾਂ ਤੇ, ਰੁਤਬੇ ਤੇ, ਜਦੋਂ ਇਹ ਟੁੱਟ ਜਾਂਦੀਆਂ ਹਨ, ਉਦੋਂ ਹੀ ਅਸਲ ਸਹਾਰੇ ਦਾ ਅਹਿਸਾਸ ਹੁੰਦਾ ਹੈ।
ਇਹ ਬੜੀ ਦਿਲਚਸਪ ਗੱਲ ਹੈ, ਕਿਉਂਕਿ ਆਮ ਤੌਰ ਤੇ ਅਸੀਂ ਤਾਕਤ ਨੂੰ ਕੰਟਰੋਲ ਨਾਲ ਜੋੜਦੇ ਹਾਂ ਕਿ ਮੇਰਾ ਆਪਣੀ ਜ਼ਿੰਦਗੀ ਤੇ ਕਿੰਨਾ ਕੰਟਰੋਲ ਹੈ, ਪਰ ਇੱਥੇ ਕਿਹਾ ਜਾ ਰਿਹਾ ਹੈ ਕਿ ਅਸਲ ਤਾਕਤ ਸਮਰਪਣ ਵਿੱਚ ਹੈ।
ਹਾਂ, ਇਹ ਸਾਡੀ ਰੋਜ਼ਾਨਾ ਦੀ ਸੋਚ ਤੋਂ ਬਿਲਕੁਲ ਉਲਟ ਹੈ।
ਸ਼ਾਇਦ ਸ਼ਬਦ ਦੀ ਕੇਂਦਰੀ ਤੁਕ, ਜਿਸ ਨੂੰ ਰਹਾਉ ਦੀ ਤੁਕ ਕਿਹਾ ਜਾਂਦਾ ਹੈ, ਉਹ ਇਸੇ ਵੱਲ ਇਸ਼ਾਰਾ ਕਰਦੀ ਹੈ। ਤਉ ਮੈਂ ਆਇਆ ਸਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ।
ਬਿਲਕੁਲ। ਇਹਨਾਂ ਤੁਕਾਂ ਵਿੱਚ ਇੱਕ ਬਹੁਤ ਗਹਿਰਾ ਕ੍ਰਮ ਹੈ। ਗੁਰੂ ਸਾਹਿਬ ਇਹ ਨਹੀਂ ਕਹਿ ਰਹੇ ਕਿ ਪਹਿਲਾਂ ਕਿਰਪਾ ਹੋਵੇਗੀ, ਫਿਰ ਮੇਰੇ ਅੰਦਰ ਭਰੋਸਾ ਆਵੇਗਾ। ਉਹ ਕਹਿ ਰਹੇ ਹਨ, ਭਰੋਸੇ ਆਇਆ, ਕਿਰਪਾ ਆਇਆ। ਮੈਂ ਪਹਿਲਾਂ ਭਰੋਸਾ ਲੈ ਕੇ ਆਇਆ ਹਾਂ, ਬਿਨਾਂ ਕਿਸੇ ਸ਼ੱਕ, ਬਿਨਾਂ ਕਿਸੇ ਸ਼ਰਤ ਦੇ। ਅਤੇ ਉਸ ਭਰੋਸੇ ਦਾ ਨਤੀਜਾ ਹੈ ਕਿ ਕਿਰਪਾ ਦਾ ਅਹਿਸਾਸ ਹੋਇਆ। ਇਹ ਕਿਰਪਾ ਦੇਖੋ ਕੋਈ ਬਾਹਰੋਂ ਮਿਲਣ ਵਾਲੀ ਚੀਜ਼ ਨਹੀਂ, ਸਗੋਂ ਭਰੋਸੇ ਵਿੱਚੋਂ ਪੈਦਾ ਹੋਈ ਇੱਕ ਅੰਦਰੂਨੀ ਅਵਸਥਾ ਹੈ।
ਇਸ ਦਾ ਮਤਲਬ ਹੈ ਕਿ ਸਾਡਾ ਕੰਮ ਸਿਰਫ ਭਰੋਸਾ ਕਰਨਾ ਹੈ, ਬਾਕੀ ਸਭ ਕੁਝ ਆਪਣੇ ਆਪ ਹੁੰਦਾ ਹੈ।
ਹਾਂਜੀ।
ਪਰ ਅੱਜ ਦੇ ਜ਼ਮਾਨੇ ਵਿੱਚ ਇਹ ਭਰੋਸਾ ਕਰਨਾ ਹੀ ਤਾਂ ਸਭ ਤੋਂ ਔਖਾ ਹੈ।
ਔਖਾ ਤਾਂ ਹੈ।
ਸਾਡਾ ਭਰੋਸਾ ਤਾਂ ਟੈਕਨੋਲੋਜੀ ਤੇ ਹੈ, ਸਾਡੇ ਬੈਂਕ ਬੈਲੈਂਸ ਤੇ ਹੈ, ਸਾਡੇ ਸੋਸ਼ਲ ਨੈਟਵਰਕ ਤੇ ਹੈ।
ਸਹੀ ਗੱਲ ਹੈ।
ਜਦੋਂ ਇਹਨਾਂ ਵਿੱਚੋਂ ਕੋਈ ਇੱਕ ਚੀਜ਼ ਵੀ ਡਗਮਗਾਉਂਦੀ ਹੈ ਤਾਂ ਸਾਡਾ ਸਾਰਾ ਸੰਸਾਰ ਹਿਲ ਜਾਂਦਾ ਹੈ। ਤਾਂ ਫਿਰ ਇਹ ਅਟੁੱਟ ਭਰੋਸਾ ਕਿਵੇਂ ਪੈਦਾ ਹੋਵੇ?
ਇਹ ਭਰੋਸਾ ਉਦੋਂ ਪੈਦਾ ਹੁੰਦਾ ਹੈ ਜਦੋਂ ਅਸੀਂ ਆਪਣੀ ਜ਼ਿੰਦਗੀ ਦਾ ਕੰਟਰੋਲ ਛੱਡ ਦਿੰਦੇ ਹਾਂ।
ਕੰਟਰੋਲ ਛੱਡ ਦਿੰਦੇ ਹਾਂ।
ਹਾਂ, ਅਗਲੀ ਤੁਕ ਇਸੇ ਭਾਵਨਾ ਨੂੰ ਸਪਸ਼ਟ ਕਰਦੀ ਹੈ।
ਜਿਉ ਭਾਵੇ ਤਿਉ ਰਾਖੋ ਸੁਆਮੀ, ਮਾਰਗ ਗੁਰ ਦਿਖਾਇਆ। ਇਸ ਦਾ ਅਰਥ ਹੈ, ਹੇ ਸੁਆਮੀ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਉਵੇਂ ਮੈਨੂੰ ਰੱਖ, ਮੈਨੂੰ ਤਾਂ ਬਸ ਗੁਰੂ ਨੇ ਰਸਤਾ ਦਿਖਾ ਦਿੱਤਾ ਹੈ। ਜਿਸ ਪਲ ਇਹ ਭਾਵਨਾ ਅੰਦਰ ਆ ਜਾਂਦੀ ਹੈ, ਉਸ ਪਲ ਅਸੀਂ ਅੱਜ ਦੇ ਜ਼ਮਾਨੇ ਦੀ ਸਭ ਤੋਂ ਵੱਡੀ ਮਾਨਸਿਕ ਬਿਮਾਰੀ, ਜਿਸ ਨੂੰ ਅਪਰੂਵਲ ਐਡਿਕਸ਼ਨ ਕਹਿੰਦੇ ਆ, ਉਸ ਤੋਂ ਆਜ਼ਾਦ ਹੋ ਜਾਂਦੇ ਆ।
ਕਿਹੜੀ? ਅਪਰੂਵਲ ਐਡਿਕਸ਼ਨ, ਯਾਨੀ ਦੂਜਿਆਂ ਦੀ ਪ੍ਰਵਾਨਗੀ ਦੀ ਲਤ।
ਹਾਂਜੀ।
ਇਹ ਤਾਂ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੀ ਹੈ। ਹਰ ਕੰਮ ਕਰਨ ਤੋਂ ਪਹਿਲਾਂ ਅਸੀਂ ਸੋਚਦੇ ਹਾਂ ਕਿ ਲੋਕ ਕੀ ਕਹਿਣਗੇ।
ਬਿਲਕੁਲ।
ਸੋਸ਼ਲ ਮੀਡੀਆ ਤੇ ਇੱਕ ਫੋਟੋ ਪਾਉਂਦੇ ਹਾਂ ਤਾਂ ਦੇਖਦੇ ਰਹਿੰਦੇ ਹਾਂ ਕਿ ਕਿੰਨੇ ਲਾਈਕਸ ਆਏ। ਬਣਨ ਦੇ ਸਫ਼ਰ ਤੇ ਤੁਰ ਪੈਂਦੇ ਹਾਂ। ਪ੍ਰੋਐਕਟਿਵ ਸੋਲ, ਇਹ ਬਹੁਤ ਦਿਲਚਸਪ ਸ਼ਬਦ ਹੈ। ਇਸ ਦਾ ਕੀ ਮਤਲਬ ਹੈ? ਇੱਕ ਪ੍ਰਤੀਕਿਰਿਆਸ਼ੀਲ ਮਨ ਅਤੇ ਇੱਕ ਕਿਰਿਆਸ਼ੀਲ ਆਤਮਾ ਵਿੱਚ ਅਮਲੀ ਤੌਰ ਤੇ ਕੀ ਫਰਕ ਹੁੰਦਾ ਹੈ?
ਦੇਖੋ, ਇੱਕ ਰਿਐਕਟਿਵ ਮਾਈਂਡ ਜਾਂ ਪ੍ਰਤੀਕਿਰਿਆਸ਼ੀਲ ਮਨ ਹਮੇਸ਼ਾ ਬਾਹਰੀ ਘਟਨਾਵਾਂ ਦੇ ਅਧੀਨ ਹੁੰਦਾ ਹੈ। ਕਿਸੇ ਨੇ ਤਾਰੀਫ ਕਰ ਦਿੱਤੀ ਤਾਂ ਖੁਸ਼ ਹੋ ਗਏ, ਕਿਸੇ ਨੇ ਆਲੋਚਨਾ ਕਰ ਦਿੱਤੀ ਤਾਂ ਦੁਖੀ ਹੋ ਗਏ।
ਹਾਂ, ਐਵੇਂ ਹੀ ਹੁੰਦਾ ਹੈ।
ਸਾਡੀ ਖੁਸ਼ੀ ਅਤੇ ਗਮੀ ਦਾ ਰਿਮੋਟ ਕੰਟਰੋਲ ਇੱਕ ਤਰ੍ਹਾਂ ਨਾਲ ਦੂਜਿਆਂ ਦੇ ਹੱਥਾਂ ਵਿੱਚ ਹੁੰਦਾ ਹੈ।
ਹੂੰ ਹੂੰ
ਪਰ ਜਦੋਂ ਭਰੋਸਾ ਪੱਕਾ ਹੋ ਜਾਂਦਾ ਹੈ ਕਿ ਸਾਡਾ ਰਾਖਾ ਉਹ ਆਪ ਹੈ ਅਤੇ ਸਾਡਾ ਮਾਰਗ ਗੁਰੂ ਨੇ ਦਿਖਾਇਆ ਹੈ, ਤਾਂ ਅਸੀਂ ਪ੍ਰਤੀਕਿਰਿਆ ਕਰਨਾ ਬੰਦ ਕਰ ਦਿੰਦੇ ਹਾਂ।
ਠੀਕ ਹੈ।
ਅਸੀਂ ਪ੍ਰੋਐਕਟਿਵ ਸੋਲ ਜਾਂ ਕਿਰਿਆਸ਼ੀਲ ਆਤਮਾ ਬਣ ਜਾਂਦੇ ਹਾਂ। ਸਾਡੀ ਸ਼ਾਂਤੀ ਅਤੇ ਸਥਿਰਤਾ ਬਾਹਰੀ ਹਾਲਾਤਾਂ ਤੇ ਨਿਰਭਰ ਨਹੀਂ ਕਰਦੀ।
ਮਤਲਬ ਬਾਹਰ ਭਾਵੇਂ ਕਿੰਨਾ ਵੀ ਸ਼ੋਰ, ਕਿੰਨਾ ਵੀ ਤੂਫਾਨ ਕਿਉਂ ਨਾ ਹੋਵੇ, ਅੰਦਰ ਇੱਕ ਸ਼ਾਂਤੀ ਬਣੀ ਰਹਿੰਦੀ ਹੈ।
ਬਿਲਕੁਲ। ਜ਼ਿੰਦਗੀ ਦੇ ਉਤਰਾਅ ਚੜ੍ਹਾਅ ਫਿਰ ਸਾਨੂੰ ਡੁਲਾ ਨਹੀਂ ਸਕਦੇ।
ਇਹ ਪ੍ਰੋਐਕਟਿਵ ਸੋਲ ਬਣਨ ਦਾ ਵਿਚਾਰ ਬਹੁਤ ਸ਼ਕਤੀਸ਼ਾਲੀ ਹੈ, ਪਰ ਇਹ ਸੌਖਾ ਨਹੀਂ ਹੈ। ਸਾਡੇ ਆਲੇ ਦੁਆਲੇ ਹਰ ਵੇਲੇ ਕੋਈ ਨਾ ਕੋਈ ਖਿੱਚ ਹੈ, ਕੋਈ ਨਾ ਕੋਈ ਧੱਕਾ ਹੈ ਜੋ ਸਾਨੂੰ ਇਸ ਸਥਿਰਤਾ ਤੋਂ ਹਿਲਾਉਣ ਦੀ ਕੋਸ਼ਿਸ਼ ਕਰਦਾ ਹੈ।
ਗੁਰੂ ਸਾਹਿਬ ਇਸ ਚੁਣੌਤੀ ਬਾਰੇ ਕੀ ਕਹਿੰਦੇ ਹਨ, ਜਿਸ ਤੋਂ ਬਚਣ ਲਈ ਇਹ ਭਰੋਸਾ ਇੰਨਾ ਜ਼ਰੂਰੀ ਹੈ?
ਉਹ ਇਸ ਚੁਣੌਤੀ ਨੂੰ ਬਹੁਤ ਖੂਬਸੂਰਤ ਪ੍ਰਤੀਕਾਂ ਨਾਲ ਸਮਝਾਉਂਦੇ ਹਨ। ਉਹ ਦੁਨਿਆਵੀ ਖਿੱਚ ਯਾਨੀ ਮਾਇਆ ਦੀ ਤੁਲਨਾ ਇੱਕ ਬਹੁਤ ਤੇਜ਼ ਹਵਾ ਨਾਲ ਕਰਦੇ ਹਨ। ਅਨੇਕ ਊਪਰੀ ਬਹੁਤ ਲਾਗੇ, ਮਾਇਆ ਕਾ ਬਹੁਤਾ ਛੁਲਾਇਆ। ਯਾਨੀ ਇਸ ਸੰਸਾਰ ਵਿੱਚ ਅਨੇਕਾਂ ਛਲਾਵੇ ਅਤੇ ਖਿੱਚਾਂ ਹਨ ਅਤੇ ਮਾਇਆ ਦਾ ਵੇਗ ਇੱਕ ਤੇਜ਼ ਝੱਖੜ ਵਾਂਗ ਹੈ ਜੋ ਸਾਨੂੰ ਆਪਣੇ ਨਾਲ ਉਡਾ ਕੇ ਲੈ ਜਾਣ ਦੀ ਕੋਸ਼ਿਸ਼ ਕਰਦਾ ਹੈ। ਇਹ ਝੱਖੜ ਇੱਛਾਵਾਂ ਦਾ, ਲਾਲਚ ਦਾ, ਹਉਮੈ ਦਾ ਹੈ।
ਅਤੇ ਇਸ ਝੱਖੜ ਦੇ ਵਿਚਕਾਰ ਅਸੀਂ ਜਿੱਥੇ ਖੜ੍ਹੇ ਹਾਂ, ਉਸ ਜਗ੍ਹਾ ਲਈ ਵੀ ਇੱਕ ਬਹੁਤ ਗਹਿਰਾ ਪ੍ਰਤੀਕ ਵਰਤਿਆ ਗਿਆ ਹੈ। ਇਹੋ ਸੰਸਾਰ ਅੰਧਕੂਪ ਹੈ।
ਹਾਂਜੀ, ਅੰਧਕੂਪ। ਮਹਿਸੂਸ ਹੁੰਦਾ ਹੈ। ਇੱਕ ਅਜਿਹਾ ਖੂਹ ਜਿਸ ਵਿੱਚ ਹਨੇਰਾ ਹੈ ਔਰ ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਦਿਸਦਾ।
ਅਤੇ ਇਸ ਅੰਧਕੂਪ ਦੀ ਤਸਵੀਰ ਅੱਜ ਦੇ ਜ਼ਮਾਨੇ ਵਿੱਚ ਬਿਲਕੁਲ ਫਿੱਟ ਬੈਠਦੀ ਹੈ।
ਕਿਵੇਂ?
ਇਹ ਖੂਹ ਅੱਜ ਦਾ ਖਪਤਵਾਦ ਯਾਨੀ ਕੰਜ਼ਿਊਮਰਿਜ਼ਮ ਹੀ ਤਾਂ ਹੈ।
ਹਾਂ, ਇਹ ਤਾਂ ਸਹੀ ਗੱਲ ਹੈ।
ਜਿੱਥੇ ਇਸ਼ਤਿਹਾਰ ਅਤੇ ਸੋਸ਼ਲ ਮੀਡੀਆ ਸਾਨੂੰ ਲਗਾਤਾਰ ਇਹ ਦੱਸ ਰਹੇ ਹਨ ਕਿ ਅਸੀਂ ਅਧੂਰੇ ਹਾਂ, ਜਦੋਂ ਤੱਕ ਸਾਡੇ ਕੋਲ ਉਹ ਨਵਾਂ ਫੋਨ, ਉਹ ਨਵੀਂ ਗੱਡੀ ਜਾਂ ਉਹ ਡਿਜ਼ਾਈਨਰ ਕੱਪੜੇ ਨਹੀਂ ਹੋਣਗੇ, ਅਸੀਂ ਪੂਰੇ ਨਹੀਂ ਹੋ ਸਕਦੇ।
ਤੇ ਅਸੀਂ ਹੋਰ ਡੂੰਘੇ ਡਿੱਗਦੇ ਜਾਂਦੇ ਹਾਂ।
ਬਿਲਕੁਲ, ਅਸੀਂ ਇਸ ਖੂਹ ਵਿੱਚ ਹੋਰ ਡੂੰਘੇ ਡਿੱਗਦੇ ਜਾਂਦੇ ਹਾਂ, ਇਹ ਸੋਚ ਕੇ ਕਿ ਅਗਲੀ ਖਰੀਦ ਸਾਨੂੰ ਖੁਸ਼ੀ ਦੇਵੇਗੀ, ਪਰ ਖੂਹ ਹੋਰ ਡੂੰਘਾ ਹੁੰਦਾ ਜਾਂਦਾ ਹੈ।
ਅਤੇ ਇਸ ਖੂਹ ਦੇ ਅੰਦਰ ਗੁਰੂ ਸਾਹਿਬ ਕਹਿੰਦੇ ਹਨ, ਇੱਕ ਅੱਗ ਬਲ ਰਹੀ ਹੈ। ਤਿਸਮੈ ਤ੍ਰਿਸ਼ਨਾ ਜਲਤ ਹੈ ਜਲਤ ਜਲਾਇਆ। ਉਸ ਖੂਹ ਵਿੱਚ ਤ੍ਰਿਸ਼ਨਾ, ਯਾਨੀ ਕਦੇ ਨਾ ਬੁਝਣ ਵਾਲੀ ਪਿਆਸ ਦੀ ਅੱਗ ਬਲ ਰਹੀ ਹੈ। ਇਹ ਬਹੁਤ ਅਜੀਬ ਤਸਵੀਰ ਹੈ।
ਹੂੰ, ਅਜੀਬ ਤਾਂ ਹੈ।
ਆਮ ਤੌਰ ਤੇ ਅਸੀਂ ਪਾਣੀ ਨਾਲ ਅੱਗ ਬੁਝਾਉਂਦੇ ਹਾਂ, ਪਰ ਇੱਥੇ ਪਿਆਸ ਦੀ ਹੀ ਅੱਗ ਹੈ।
ਇਹ ਤ੍ਰਿਸ਼ਨਾ ਦੀ ਅੱਗ ਅੱਜ ਦਾ ਡਿਜੀਟਲ ਸ਼ੋਰ, ਯਾਨੀ ਡਿਜੀਟਲ ਨੋਇਜ਼ ਹੈ। ਅਸੀਂ ਸੋਸ਼ਲ ਮੀਡੀਆ ਤੇ ਦੂਜਿਆਂ ਦੀਆਂ ਸੰਪੂਰਨ ਦਿਖਾਈ ਦੇਣ ਵਾਲੀਆਂ ਜ਼ਿੰਦਗੀਆਂ ਦੇਖਦੇ ਹਾਂ ਅਤੇ ਸਾਡੇ ਅੰਦਰ ਈਰਖਾ ਅਤੇ ਹੋਰ ਪਾਉਣ ਦੀ ਅੱਗ ਬਲਣ ਲੱਗਦੀ ਹੈ।
ਅਸੀਂ ਲਗਾਤਾਰ ਤੁਲਨਾ ਕਰਦੇ ਹਾਂ।
ਹਾਂ, ਸਾਡੇ ਕੋਲ ਜੋ ਹੈ ਅਸੀਂ ਉਸ ਦਾ ਆਨੰਦ ਨਹੀਂ ਮਾਣਦੇ, ਸਗੋਂ ਜੋ ਸਾਡੇ ਕੋਲ ਨਹੀਂ ਹੈ ਉਸ ਲਈ ਸੜਦੇ ਰਹਿੰਦੇ ਹਾਂ। ਇਸੇ ਲਈ ਕਿਹਾ ਗਿਆ ਹੈ, ਡੂਬੇ ਮੁਆ ਬਿਨ ਜਲ ਕਾਨਾ। ਅਸੀਂ ਬਿਨਾਂ ਪਾਣੀ ਦੇ ਹੀ ਇਸ ਤ੍ਰਿਸ਼ਨਾ ਦੇ ਸਮੁੰਦਰ ਵਿੱਚ ਡੁੱਬ ਕੇ ਮਰ ਰਹੇ ਹਾਂ।
ਸੱਚੀ?
ਇਹ ਇੱਕ ਮਹੱਤਵਪੂਰਨ ਸਵਾਲ ਖੜ੍ਹਾ ਕਰਦਾ ਹੈ ਕਿ ਅਸੀਂ ਜਾਣੇ ਅਣਜਾਣੇ ਵਿੱਚ ਇਸ ਖੂਹ ਵਿੱਚ ਹੋਰ ਡੂੰਘੇ ਡਿੱਗਦੇ ਜਾ ਰਹੇ ਹਾਂ।
ਠੀਕ ਹੈ, ਅਸੀਂ ਇਸ ਅੰਨ੍ਹੇ ਖੂਹ ਅਤੇ ਤ੍ਰਿਸ਼ਨਾ ਦੀ ਅੱਗ ਵਿੱਚ ਫਸੇ ਹੋਏ ਹਾਂ ਅਤੇ ਇਸ ਸਥਿਤੀ ਨੂੰ ਹੋਰ ਵੀ ਗੁੰਝਲਦਾਰ ਬਣਾਉਂਦਾ ਹੈ ਇੱਕ ਹੋਰ ਡਰ ਜਿਸ ਦਾ ਜ਼ਿਕਰ ਸ਼ਬਦ ਵਿੱਚ ਆਉਂਦਾ ਹੈ। ਧਰਮ ਰਾਏ ਕਰੜਾ ਹੈ ਸੁਣੀਐ, ਕਿਉ ਕਰ ਜਾਏ ਤਰਾਨਾ। ਅਸੀਂ ਇਹ ਵੀ ਸੁਣਦੇ ਆਏ ਹਾਂ ਕਿ ਸਾਡੇ ਕਰਮਾਂ ਦਾ ਹਿਸਾਬ ਕਰਨ ਵਾਲਾ ਧਰਮਰਾਜ ਬਹੁਤ ਕੜਾ, ਬਹੁਤ ਸਖਤ ਹੈ। ਤਾਂ ਇੱਕ ਪਾਸੇ ਮਾਇਆ ਦਾ ਝੱਖੜ, ਦੂਜੇ ਪਾਸੇ ਤ੍ਰਿਸ਼ਨਾ ਦੀ ਅੱਗ ਅਤੇ ਉੱਤੋਂ ਕੀਤੇ ਹੋਏ ਕਰਮਾਂ ਦੇ ਹਿਸਾਬ ਦਾ ਡਰ। ਇਹ ਤਾਂ ਇੱਕ ਬਹੁਤ ਹੀ ਨਿਰਾਸ਼ਾਜਨਕ ਤਸਵੀਰ ਹੈ।
ਹੈ ਤਾਂ।
ਕੀ ਇਸ ਵਿੱਚੋਂ ਨਿਕਲਣ ਦਾ ਕੋਈ ਅਮਲੀ ਤਰੀਕਾ ਹੈ ਜਾਂ ਇਹ ਸਿਰਫ ਇੱਕ ਦਾਰਸ਼ਨਿਕ ਗੱਲ ਹੈ?
ਇਹ ਸਵਾਲ ਬਹੁਤ ਕੁਦਰਤੀ ਹੈ। ਜਦੋਂ ਹਰ ਪਾਸੇ ਸਮੱਸਿਆ ਹੀ ਨਜ਼ਰ ਆਵੇ ਤਾਂ ਮਨ ਵਿੱਚ ਨਿਰਾਸ਼ਾ ਆਉਣੀ ਸੁਭਾਵਿਕ ਹੈ। ਪਰ ਗੁਰੂ ਕਦੇ ਵੀ ਸਿਰਫ ਸਮੱਸਿਆ ਦੱਸ ਕੇ ਨਹੀਂ ਛੱਡਦੇ। ਉਹ ਹਮੇਸ਼ਾ ਨਾਲ ਹੀ ਹੱਲ ਵੀ ਦੱਸਦੇ ਹਨ। ਅਤੇ ਹੱਲ ਬਹੁਤ ਸਰਲ ਹੈ। ਉਹ ਕਹਿੰਦੇ ਹਨ, ਗਹੀ ਓਟ ਸਾਧਾਇਆ।
ਗਹੀ ਓਟ ਸਾਧਾਇਆ, ਯਾਨੀ ਮੈਂ ਸਾਧੂ ਗੁਰੂ ਦਾ ਆਸਰਾ, ਉਸ ਦੀ ਓਟ ਫੜ ਲਈ।
ਬਿਲਕੁਲ।
ਇਹ ਇੰਨਾ ਸਰਲ ਜਾਪਦਾ ਹੈ ਕਿ ਸਿਰਫ ਆਸਰਾ ਲੈਣ ਨਾਲ ਇਹ ਸਾਰਾ ਕੁਝ ਬਦਲ ਸਕਦਾ ਹੈ, ਇਹ ਅੰਨ੍ਹਾ ਖੂਹ, ਇਹ ਅੱਗ, ਇਹ ਡਰ।
ਹਾਂ, ਕਿਉਂਕਿ ਗੁਰੂ ਦਾ ਆਸਰਾ ਸਿਰਫ ਇੱਕ ਬਾਹਰੀ ਸਹਾਰਾ ਨਹੀਂ ਹੈ, ਇਹ ਇੱਕ ਅੰਦਰੂਨੀ ਪਰਿਵਰਤਨ ਹੈ। ਜਿਵੇਂ ਹੀ ਅਸੀਂ ਆਪਣੀ ਤਾਕਤ, ਆਪਣੀ ਚਤੁਰਾਈ ਤੇ ਭਰੋਸਾ ਕਰਨਾ ਛੱਡ ਕੇ ਗੁਰੂ ਦੀ ਓਟ ਲੈਂਦੇ ਹਾਂ, ਸਾਡੇ ਅੰਦਰ ਦੀ ਸਾਰੀ ਸਥਿਤੀ ਬਦਲ ਜਾਂਦੀ ਹੈ।
ਕਿਵੇਂ?
ਤਬੇ ਮਨੁ ਮੇਰਾ ਸੀਤਲ ਭਇਆ। ਜਿਸ ਪਲ ਓਟ ਲਈ, ਉਸੇ ਪਲ ਇਹ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਹੋਇਆ ਮਲ ਸ਼ਾਂਤ ਹੋ ਗਿਆ, ਠੰਡਾ ਹੋ ਗਿਆ।
ਵਾਹ!
ਇਹ ਆਸਰਾ ਹੀ ਉਹ ਰੱਸੀ ਹੈ ਜੋ ਸਾਨੂੰ ਅੰਨ੍ਹੇ ਖੂਹ ਵਿੱਚੋਂ ਬਾਹਰ ਕੱਢਦੀ ਹੈ।
ਇਸ ਦਾ ਮਤਲਬ ਹੈ ਕਿ ਸਾਨੂੰ ਖੂਹ ਵਿੱਚੋਂ ਬਾਹਰ ਨਿਕਲਣ ਲਈ ਆਪਣੇ ਜ਼ੋਰ ਲਗਾਉਣ ਦੀ ਲੋੜ ਨਹੀਂ।
ਨਹੀਂ।
ਸਾਨੂੰ ਸਿਰਫ ਉਸ ਰੱਸੀ ਨੂੰ ਫੜਨ ਦੀ ਲੋੜ ਹੈ ਜੋ ਗੁਰੂ ਸਾਨੂੰ ਦੇ ਰਿਹਾ ਹੈ।
ਬਿਲਕੁਲ। ਅਤੇ ਜਦੋਂ ਅਸੀਂ ਉਹ ਰੱਸੀ ਫੜ ਲੈਂਦੇ ਹਾਂ ਤਾਂ ਸਭ ਤੋਂ ਵੱਡੀ ਤਬਦੀਲੀ ਕੀ ਆਉਂਦੀ ਹੈ?
ਕੀ?
ਜਾ ਮੈਂ ਗਹੀ ਓਟ ਪ੍ਰਭ ਤੇਰੀ, ਤਬ ਹਉ ਕਿਸੇ ਨਾ ਲੇਖੇ ਕਾਨਾ। ਹੇ ਪ੍ਰਭੂ, ਜਦੋਂ ਮੈਂ ਤੇਰਾ ਆਸਰਾ ਲੈ ਲਿਆ ਤਾਂ ਮੈਂ ਕਿਸੇ ਹੋਰ ਦੇ ਲੇਖੇ ਵਿੱਚ, ਕਿਸੇ ਹੋਰ ਦੇ ਹਿਸਾਬ ਕਿਤਾਬ ਵਿੱਚ ਨਹੀਂ ਰਿਹਾ।
ਮਤਲਬ ਮੈਂ ਧਰਮਰਾਜ ਦੇ ਹਿਸਾਬ ਤੋਂ, ਦੁਨੀਆ ਦੀ ਪ੍ਰਵਾਨਗੀ ਤੋਂ ਅਤੇ ਆਪਣੀ ਹੀ ਮਨ ਦੇ ਡਰਾਂ ਤੋਂ ਆਜ਼ਾਦ ਹੋ ਗਈ।
ਬਿਲਕੁਲ। ਇਹ ਅਸਲ ਮੁਕਤੀ ਹੈ ਜੋ ਮਰਨ ਤੋਂ ਬਾਅਦ ਨਹੀਂ, ਸਗੋਂ ਜਿਉਂਦੇ ਜੀ ਇਸੇ ਪਲ ਹਾਸਲ ਹੁੰਦੀ ਹੈ।
ਅਤੇ ਇਸ ਆਜ਼ਾਦੀ ਦਾ ਅਨੁਭਵ ਕੀ ਹੈ? ਸਾਰੇ ਡਰ ਖਤਮ ਹੋ ਜਾਂਦੇ ਹਨ।
ਹਾਂਜੀ।
ਗੁਰੂ ਸਾਹਿਬ ਐਲਾਨ ਕਰਦੇ ਹਨ, ਭੈ ਸਭ ਨਸੇ ਪ੍ਰਭ ਸ਼ਰਣਾਈ ਭੇਟੇ ਗੁਰ ਪੂਰੇ ਸਹੀ।
ਹੂੰ ਹੂੰ
ਜਦੋਂ ਪੂਰੇ ਗੁਰੂ ਮਿਲ ਪਏ ਅਤੇ ਪ੍ਰਭੂ ਦੀ ਸ਼ਰਨ ਵਿੱਚ ਆ ਗਏ ਤਾਂ ਸਾਰੇ ਡਰ ਨਸ ਗਏ। ਭਵਿੱਖ ਦਾ ਡਰ, ਮੌਤ ਦਾ ਡਰ, ਲੋਕਾਂ ਦਾ ਡਰ, ਸਭ ਕੁਝ ਖਤਮ ਹੋ ਗਿਆ।
ਸਭ ਕੁਝ, ਕਿਉਂਕਿ ਜਦੋਂ ਸਭ ਤੋਂ ਵੱਡਾ ਆਸਰਾ ਮਿਲ ਜਾਵੇ, ਜਦੋਂ ਬੇਅੰਤ ਦਾ ਹੱਥ ਫੜ ਲਿਆ ਹੋਵੇ, ਤਾਂ ਛੋਟੇ-ਮੋਟੇ ਡਰਾਂ ਦੀ ਕੋਈ ਹੋਂਦ ਨਹੀਂ ਰਹਿੰਦੀ।
ਸਹੀ ਗੱਲ ਹੈ।
ਇਸੇ ਅਵਸਥਾ ਦੇ ਸਿਖਰ ਤੇ ਪਹੁੰਚ ਕੇ ਮਹੱਲਾ ਪੰਜਵਾਂ, ਯਾਨੀ ਗੁਰੂ ਅਰਜਨ ਦੇਵ ਜੀ ਇੱਕ ਮਹਾਨ ਐਲਾਨ ਕਰਦੇ ਹਨ ਜੋ ਇਸ ਸਾਰੇ ਸ਼ਬਦ ਦਾ ਸਿਖਰ ਹੈ।
ਉਹ ਕੀ ਹੈ?
ਪ੍ਰਭ ਦਇਆ ਤੇ ਨਾਮ ਧਿਆਇਆ, ਨਾਨਕ ਅਬ ਮੈਂ ਪੂਰਾ ਪਾਇਆ। ਇਹ ਸਿਰਫ ਇੱਕ ਵਾਕ ਨਹੀਂ, ਇਹ ਇੱਕ ਅਨੁਭਵ ਦਾ ਪ੍ਰਗਟਾਵਾ ਹੈ। ਇਹ ਇੱਕ ਜਿੱਤ ਦਾ ਐਲਾਨ ਹੈ।
ਅਬ ਮੈਂ ਪੂਰਾ ਪਾਇਆ, ਹੁਣ ਮੈਂ ਪੂਰੇ ਨੂੰ ਪਾ ਲਿਆ ਹੈ। ਇਸ ਦਾ ਕੀ ਅਰਥ ਹੈ? ਕੀ ਇਸ ਦਾ ਮਤਲਬ ਹੈ ਕਿ ਕੋਈ ਚੀਜ਼ ਮਿਲ ਗਈ ਹੈ?
ਇਸ ਦਾ ਅਰਥ ਹੈ ਕਿ ਹੁਣ ਕੋਈ ਕਮੀ ਨਹੀਂ ਰਹੀ, ਕੋਈ ਖੋਜ ਨਹੀਂ ਰਹੀ, ਕੋਈ ਤਲਾਸ਼ ਨਹੀਂ ਰਹੀ। ਜ਼ਿੰਦਗੀ ਇੱਕ ਦੌੜ ਸੀ, ਖੁਸ਼ੀ ਦੀ, ਸੁਰੱਖਿਆ ਦੀ, ਸੰਪੂਰਨਤਾ ਦੀ। ਪੂਰਾ ਪਾਉਣ ਦਾ ਮਤਲਬ ਹੈ ਕਿ ਉਹ ਸਾਰੀਆਂ ਦੌੜਾਂ ਖਤਮ ਹੋ ਗਈਆਂ ਹਨ।
ਦੌੜਾਂ ਖਤਮ।
ਹਾਂ, ਮੈਂ ਜਿੱਥੇ ਹਾਂ, ਜਿਵੇਂ ਹਾਂ, ਸੰਪੂਰਨ ਹਾਂ, ਕਿਉਂਕਿ ਮੈਂ ਉਸ ਸੰਪੂਰਨ ਪ੍ਰਭੂ ਨਾਲ ਇੱਕ ਹੋ ਗਿਆ ਹਾਂ। ਇਹ ਉਹ ਅਵਸਥਾ ਹੈ ਜਿਸ ਨੂੰ ਅਸੀਂ, ਕਿਵੇਂ ਕਹਾਂ, Radical Mental Clarity, ਯਾਨੀ ਪੂਰਨ ਮਾਨਸਿਕ ਸਪਸ਼ਟਤਾ ਕਹਿ ਸਕਦੇ ਹਾਂ। ਇਹ ਸਿਰਫ ਸ਼ਾਂਤੀ ਨਹੀਂ ਹੈ, ਇਹ ਇੱਕ ਅਜਿਹੀ ਸਪਸ਼ਟਤਾ ਹੈ ਜਿੱਥੇ ਕੋਈ ਦੁਵਿਧਾ ਨਹੀਂ, ਕੋਈ ਭੁਲੇਖਾ ਨਹੀਂ ਰਹਿੰਦਾ, ਸਭ ਕੁਝ ਸਾਫ਼ ਹੋ ਜਾਂਦਾ ਹੈ।
ਤਾਂ ਜੇਕਰ ਅੱਜ ਦੀ ਸਾਰੀ ਵਿਚਾਰ ਨੂੰ ਸਮੇਟੀਏ ਤਾਂ ਤਸਵੀਰ ਬਹੁਤ ਸਾਫ਼ ਬਣਦੀ ਹੈ।
ਹਾਂਜੀ।
ਇੱਕ ਪਾਸੇ ਮਾਇਆ ਦਾ ਝੱਖੜ, ਸੰਸਾਰ ਦਾ ਅੰਨ੍ਹਾ ਖੂਹ ਅਤੇ ਤ੍ਰਿਸ਼ਨਾ ਦੀ ਅੱਗ ਹੈ, ਜਿਸ ਵਿੱਚ ਇੱਕ ਮਨੁੱਖ ਡਰ ਅਤੇ ਦੁਵਿਧਾ ਵਿੱਚ ਭਟਕ ਰਿਹਾ ਹੈ। ਅਤੇ ਦੂਜੇ ਪਾਸੇ ਉਸੇ ਸਥਿਤੀ ਦੇ ਵਿਚਕਾਰ ਗੁਰੂ ਦੀ ਓਟ, ਪ੍ਰਭੂ ਦੀ ਸ਼ਰਨ ਅਤੇ ਉਸ ਪੂਰੇ ਪ੍ਰਭੂ ਦੀ ਪ੍ਰਾਪਤੀ ਦਾ ਅਨੁਭਵ ਹੈ, ਜਿੱਥੇ ਸਾਰੇ ਡਰ ਅਤੇ ਸਾਰੀਆਂ ਦੌੜਾਂ ਖਤਮ ਹੋ ਜਾਂਦੀਆਂ ਹਨ। ਇਹ ਦੋਵੇਂ ਰਸਤੇ ਸਾਡੇ ਸਾਹਮਣੇ ਹਰ ਪਲ ਮੌਜੂਦ ਹਨ।
ਹਾਂ, ਅਤੇ ਚੋਣ ਸਾਡੀ ਹੈ। ਇਹ ਫੈਸਲਾ ਸਾਡੇ ਭਰੋਸੇ ਦੀ ਪਰਖ ਹੈ। ਕੀ ਅਸੀਂ ਮਾਇਆ ਦੇ ਧੱਕਿਆਂ, ਦੁਨੀਆ ਦੇ ਸ਼ੋਰ ਅਤੇ ਆਪਣੇ ਹੀ ਮਨ ਦੇ ਡਰਾਂ ਵਿੱਚ ਉਲਝੇ ਰਹਾਂਗੇ? ਜਾਂ ਫਿਰ ਭਰੋਸਾ ਕਰਕੇ ਗੁਰੂ ਦਾ ਹੱਥ ਫੜ ਕੇ ਉਸ ਪਾਰ ਲੰਘ ਜਾਵਾਂਗੇ ਜਿੱਥੇ ਸਿਰਫ ਸ਼ਾਂਤੀ ਅਤੇ ਸੰਪੂਰਨਤਾ ਹੈ?
ਇਹ ਸੋਚਣ ਵਾਲੀ ਗੱਲ ਹੈ।
ਅਸੀਂ ਅਕਸਰ ਸੋਚਦੇ ਹਾਂ ਕਿ ਸਾਨੂੰ ਬਾਹਰੋਂ ਕੁਝ ਮਿਲੇਗਾ ਤਾਂ ਸਾਡੀ ਜ਼ਿੰਦਗੀ ਬਦਲੇਗੀ।
ਹਾਂ, ਇਹੀ ਸੋਚਦੇ ਹਾਂ।
ਪਰ ਇਹ ਸਾਰੀ ਵਿਚਾਰ ਸਾਨੂੰ ਦੱਸ ਰਹੀ ਹੈ ਕਿ ਬਦਲਾਵ ਬਾਹਰ ਨਹੀਂ, ਅੰਦਰ ਇੱਕ ਛੋਟੇ ਜਿਹੇ ਫੈਸਲੇ ਨਾਲ ਸ਼ੁਰੂ ਹੁੰਦਾ ਹੈ, ਭਰੋਸਾ ਕਰਨ ਦੇ ਫੈਸਲੇ ਨਾਲ।
ਅੰਤ ਵਿੱਚ ਇੱਕ ਹੋਰ ਡੂੰਘਾ ਵਿਚਾਰ ਸੋਚਣ ਲਈ ਛੱਡਣਾ ਚਾਹਾਂਗਾ।
ਹਾਂਜੀ, ਜ਼ਰੂਰ।
ਸ਼ਰਨ ਵਿੱਚ ਆਉਣਾ ਆਪਣੀ ਹੋਂਦ ਨੂੰ ਮਿਟਾਉਣਾ ਨਹੀਂ, ਸਗੋਂ ਆਪਣੀ ਅਸਲ, ਸੱਚੀ ਅਤੇ ਆਜ਼ਾਦ ਹੋਂਦ ਨੂੰ ਪਛਾਣਨਾ ਹੈ।
ਵਾਹ!
ਜਦੋਂ ਤੱਕ ਅਸੀਂ ਬਾਹਰੀ ਚੀਜ਼ਾਂ ਤੇ ਨਿਰਭਰ ਰਹਿੰਦੇ ਹਾਂ, ਪੈਸੇ ਤੇ, ਲੋਕਾਂ ਤੇ, ਹਾਲਾਤਾਂ ਤੇ, ਅਸੀਂ ਗੁਲਾਮ ਹਾਂ। ਸਾਡੀ ਖੁਸ਼ੀ ਉਹਨਾਂ ਚੀਜ਼ਾਂ ਦੀ ਮੁਹਤਾਜ ਹੁੰਦੀ ਹੈ।
ਸਹੀ ਗੱਲ ਹੈ।
ਜਦੋਂ ਇਹ ਸਾਰੀ ਬਾਹਰੀ ਨਿਰਭਰਤਾ ਖਤਮ ਹੁੰਦੀ ਹੈ ਅਤੇ ਸਿਰਫ ਇੱਕ ਪ੍ਰਭੂ ਤੇ ਅਟੁੱਟ ਭਰੋਸਾ ਟਿਕਦਾ ਹੈ, ਉਦੋਂ ਸਾਡੇ ਅੰਦਰ ਦੀ ਅਸਲ ਪ੍ਰਭੂ ਸੱਤਾ, ਅਸਲ ਬਾਦਸ਼ਾਹੀ ਜਾਗਦੀ ਹੈ। ਇਸ ਬਾਰੇ ਸੋਚਣਾ ਬਣਦਾ ਹੈ ਕਿ ਅਸਲ ਆਜ਼ਾਦੀ ਕਿਸੇ ਚੀਜ਼ ਤੇ ਨਿਰਭਰ ਹੋਣ ਵਿੱਚ ਹੈ ਜਾਂ ਸਾਰੀਆਂ ਨਿਰਭਰਤਾਵਾਂ ਤੋਂ ਮੁਕਤ ਹੋਣ ਵਿੱਚ।
ਇਸ ਵਿਚਾਰ ਵਿੱਚ ਹੋਈਆਂ ਅਨੇਕਾਂ ਭੁੱਲਾਂ ਲਈ ਖਿਮਾ ਦੀ ਜਾਚਕ ਹਾਂ। ਗੁਰੂ ਦੀ ਮੱਤ ਅਥਾਹ ਅਤੇ ਅਸੀਮ ਹੈ। ਅਸੀਂ ਤਾਂ ਸਿਰਫ ਉਸ ਬੇਅੰਤ ਸਾਗਰ ਵਿੱਚੋਂ ਇੱਕ ਬੂੰਦ ਸਮਝਣ ਦੀ ਕੋਸ਼ਿਸ਼ ਹੀ ਕਰ ਸਕਦੇ ਹਾਂ।